ਜਗ ਰਚਨਾ ਸਭ ਝੂਠ ਹੈ। ਜਿਹਦੇ ਵੱਲ ਤੂੰ ਧਿਆਨ ਲਾਈ ਬੈਠਾ ਨਾ, ਇਹ ਤਾਂ ਝੂਠਾ ਭਾਈ, ਸੱਚਾ ਥੋੜ੍ਹੀ ਹੈ। ਤੇ ਜੋ ਸੱਚ ਹੈ ਉਹ ਪਰਮਾਤਮਾ ਖੁਦ ਹੀ ਹੈ। ਕਹਿੰਦੇ ਭਾਈ ਮੇਰੇ ਤੋਂ ਬਗੈਰ ਕੋਈ ਇੱਥੇ ਰਹਿ ਨਹੀਂ ਸਕਦਾ, ਨਹੀਂ ਰਹਿਣ ਦੇਣਾ ਮੈਂ। ਜੋ ਦਿਨ ਆਵੇ ਸੋ ਦਿਨ ਜਾਏ, ਜਿਹੜਾ ਇੱਥੇ ਆਊਗਾ ਉਹ ਜਾਊਗਾ ਵੀ। ਇੱਥੇ ਆਣਾ ਜਾਣਾ ਚੱਲਦਾ ਹੀ ਰਹਿੰਦਾ ਵਾ, ਨਹੀਂ ਆਉਂਦਾ ਕਿਤੇ, ਆਏ ਨਾ ਜਾਏ ਮੇਰਾ ਪ੍ਰਭ ਅਬਿਨਾਸੀ। ਵਾਹਿਗੁਰੂ ਨਾ ਕਿਤੋਂ ਆਉਂਦਾ ਨਾ ਕਿਤੇ ਜਾਂਦਾ, ਪਰ ਆਪਾਂ ਉਸ ਨੂੰ ਲੱਭਣ ਵਾਸਤੇ ਤੁਰੇ ਫਿਰਦੇ ਹਾਂ, ਜਾਂਦੇ ਹਾਂ। ਕਦੇ ਉਸ ਸਥਾਨ ਦਾ ਮਾਰਗ ਫੜ ਲਿਆ, ਕਦੇ ਉਸ ਸਥਾਨ ਦਾ, ਕਿ ਚਲੋ ਭਾਈ ਰੱਬ ਨੂੰ ਮਿਲਣ ਚੱਲੀਏ। ਜਦ ਤੱਕ ਐਸੀ ਅਵਸਥਾ ਮਨ ਦੇ ਅੰਦਰ ਹੈ ਨਾ, ਓਨਾ ਹੀ ਪਰਮਾਤਮਾ ਤੋਂ ਦੂਰ ਹੈ। ਗਿਆਨ ਦੇ ਵਾਸਤੇ ਕਿਤੇ ਜਾ ਸਕਦੇ ਹਾਂ ਕਿ ਸਾਨੂੰ ਸੱਚਾ ਗਿਆਨ ਕਿੱਥੋਂ ਮਿਲੇ। ਗਿਆਨ ਲੈਣ ਤਾਂ ਆਪਾਂ ਜਾਂਦੇ ਹੀ ਕੋਈ ਨਹੀਂ ਹੈ। ਬਸ ਮੱਥਾ ਟੇਕ ਕੇ ਆਵਾਂ, ਚੜਾਵਾ ਚੜਾਇਆ ਵਾਂ, ਦੁੱਧ ਚੜਾਇਆ ਵਾਂ, ਬਸ ਇਹੀ ਕਾਮਨਾ ਲੈ ਕੇ ਜਾਂਦੇ ਹਾਂ। ਕਦੇ ਇਹ ਨਹੀਂ ਹੈ ਕਿ ਉੱਥੋਂ ਮੈਂ ਗਿਆਨ ਤਾਂ ਕੋਈ ਪ੍ਰਾਪਤ ਕਰਾਂ। ਕਿ ਜਿੰਨੇ ਵੀ ਧਾਰਮਿਕ ਸਥਾਨ ਬਣਦੇ ਆ, ਇਤਿਹਾਸਕ ਸਥਾਨ ਨੇ, ਉਹਨਾਂ ਤੇ ਜਾਣ ਦਾ ਮਕਸਦ ਪਤਾ ਕੀ ਹੁੰਦਾ ਹੈ? ਕਿ ਜਿਹੜਾ ਸਾਨੂੰ ਇਤਿਹਾਸ ਨਹੀਂ ਪਤਾ, ਜਾਂ ਇਸ ਕਰਕੇ ਹੁੰਦਾ ਹੈ ਕਿ ਉਸ ਸਥਾਨ ਦੇ ਉੱਤੇ ਸੰਗਤਾਂ ਦਾ ਸੇਵਾ ਸਿਮਰਨ ਪ੍ਰਤੀ ਕਿੰਨਾ ਜਨੂੰਨ ਹੈ ਕਿ ਇਸ ਜਗ੍ਹਾ ਕਰਕੇ, ਭਾਵ ਜਿਸ ਸਥਾਨ ਦੇ ਉੱਤੇ ਭਾਵੇਂ ਗੁਰੂ ਸਾਹਿਬਾਨ ਆਏ ਨੇ, ਭਾਵੇਂ ਸ਼ਹੀਦਾਂ ਨੇ ਆਪਣੀ ਸ਼ਹਾਦਤ ਦਿੱਤੀਆਂ ਨੇ। ਜਦੋਂ ਕਿਤੇ ਹੁਣ ਜਾਵਾਂਗੇ ਫਤਿਹਗੜ੍ਹ ਸਾਹਿਬ, ਸਰਹੰਦ ਦੇ ਦਰਸ਼ਨ ਕਰਾਂਗੇ ਉਸ ਦੀਵਾਰ ਦੇ, ਜਿੱਥੇ ਸੰਸਾਰ ਦੀ ਸਭ ਤੋਂ ਅਨੋਖੀ ਸ਼ਹਾਦਤ ਹੋਈ ਹੈ ਕਿ ਜਿਨ੍ਹਾਂ ਬੱਚਿਆਂ ਨੂੰ ਊੜਾ ਤੱਕ ਨਹੀਂ ਆਉਂਦਾ ਹੈ, ਉਹ ਇੱਕ ਧਰਮ ਦੀ ਗੱਲ ਕਰਦੇ ਹੈ, ਉਹ ਧਰਮ ਤੇ ਖੜੇ ਨੇ, ਕੋਈ ਲਾਲਚ ਨਹੀਂ ਹੈ। ਕਿੱਡੇ ਕਿੱਡੇ ਲਾਲਚ ਦਿੱਤੇ, ਕੋਈ ਛੋਟਾ ਮੋਟਾ ਨਹੀਂ, ਕੋਈ ਇਹ ਨਹੀਂ ਕਿ ਟੌਫੀ ਲੈ ਲੈ, ਬਿਸਕੁਟ ਲੈ ਲੈ, ਆ ਚੱਲੀਏ। ਉੱਥੇ ਤਾਂ ਰਾਜ ਭਾਗ ਦੀ ਗੱਲ ਕੀਤੀ ਹੈ, ਰਾਜ ਗੱਦੀਆਂ ਦੀ ਗੱਲ ਕੀਤੀ ਹੈ ਮੁਗਲ ਕਹਿ ਰਿਹਾ ਸਾਡੀਆਂ ਜਿਹੜੀਆਂ ਤੁਸੀਂ ਇਸਤਰੀਆਂ, ਸਾਡੀਆਂ ਬੇਟੀਆਂ ਜੋ ਬੱਚੇ ਨੇ, ਜਿਹਦੇ ਨਾਲ ਤੁਸੀਂ ਕਹੋ ਤੁਹਾਡਾ ਵਿਆਹ ਵੀ ਕਰਾ ਦਾਂਗੇ, ਐਡੇ ਐਡੇ ਲਾਲਚ। ਤੇ ਉਹਦੇ ਜੋ ਉਲਟ ਇਹ ਦੱਸਿਆ ਕਿ ਜੇ ਸਾਡੀ ਗੱਲ ਨਹੀਂ ਮੰਨਣੀ, ਧਰਮ ਦੇ ਇਸ ਮਾਰਗ ਨੂੰ ਛੱਡ ਕੇ ਸਾਡੇ ਵਾਲੇ ਧਰਮ ਨੂੰ ਨਹੀਂ ਅਪਣਾਉਂਦੇ, ਭਾਵ ਸਿੱਖ ਤੋਂ ਜੇ ਮੁਸਲਮਾਨ ਨਹੀਂ ਬਣਦੇ, ਤਸੀਹੇ ਵੀ ਦੱਸੇ ਆ ਕਿ ਕਤਲ ਕਰਾਂਗੇ, ਭਾਵ ਜੋ ਕੁਛ ਹੋਇਆ ਤੇ ਸਭ ਕੁਝ ਦੱਸਿਆ ਸੀ। ਕਹਿੰਦੇ ਸਾਨੂੰ ਇਹੀ ਮਾਰਗ ਮਨਜ਼ੂਰ ਹੈ ਕਿ ਸਾਨੂੰ ਦੁੱਖ ਤਕਲੀਫਾਂ ਵਾਲਾ, ਸ਼ਹਾਦਤ ਵਾਲਾ ਹੀ ਮਾਰਗ ਮਨਜ਼ੂਰ ਹੈ, ਪਰ ਧਰਮ ਛੱਡਣਾ ਮਨਜ਼ੂਰ ਨਹੀਂ। ਜਿੱਥੇ ਹਾਂ ਇਹ ਨਹੀਂ ਹੈ ਕਿ ਤੂੰ ਸਾਨੂੰ ਸੁਣਾ ਦੇਂਗਾ ਕਿ ਮੁਸਲਮਾਨ ਧਰਮ ਦੇ ਵਿੱਚ ਸਿੱਖ ਕੌਮ ਦਾ ਕਿੰਨਾ ਪ੍ਰੇਮ ਹੈ। ਗੁਰੂ ਨਾਨਕ ਸਾਹਿਬ ਆਏ, ਭਾਈ ਮਰਦਾਨਾ ਜੀ ਮੁਸਲਮਾਨ ਹੀ ਹਨ, ਸਾਰੀ ਜ਼ਿੰਦਗੀ ਸਾਥ ਕੱਟਿਆ ਤੇ ਹਮੇਸ਼ਾ ਆਪਣੇ ਮੁਖ ਚੋਂ ਨਿਕਲਦੀ ਆਵਾਜ਼, ਜਦੋਂ ਉਹਨਾਂ ਦੀ ਆਪਾਂ ਕੋਈ ਫੋਟੋ ਤਸਵੀਰ ਦੇਖਦੇ ਹਾਂ ਤੇ ਉਹਨਾਂ ਦੇ ਸਭ ਤੋਂ ਨਜ਼ਦੀਕੀ ਜੋ ਸੀ ਨਾ, ਭਾਈ ਮਰਦਾਨਾ ਜੀ ਸੀ, ਹਮੇਸ਼ਾ ਰਾ ਸਾਥ ਰਹੇ, ਸਾਰੀ ਜ਼ਿੰਦਗੀ ਆਪਣੇ ਜ਼ਿੰਦਗੀ ਦੇ ਹਰ ਇੱਕ ਸਵਾਸ ਨੂੰ ਲੇਖੇ ਲਾਇਆ। ਸਾਈਂ ਮੀਆਂ ਮੀਰ ਜੀ ਵਰਗੇ, ਹੋਰ ਐਸੇ ਪੀਰ ਬੁੱਧੂ ਸ਼ਾਹ ਵਰਗੇ ਕੌਣ ਨੇ? ਸਭ ਮੁਸਲਮਾਨ ਹੈ ਭਾਈ, ਕਿ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਆਪਣੇ ਪੁੱਤਰ ਆਪਣੇ ਹੱਥੀਂ ਵੱਢ ਦਿੱਤੇ। ਇੰਨੀ ਕੁਰਬਾਨੀ ਪੀਰ ਬੁੱਧੂ ਸ਼ਾਹ ਦੀ। ਉੱਥੇ ਚਾਦਰਾਂ ਚੜਾਉਣ ਚਲੇ ਜਾਂਦੇ ਹਾਂ, ਇਤਿਹਾਸ ਦਾ ਤਾਂ ਆਪਾਂ ਨੂੰ ਪਤਾ ਹੀ ਕੋਈ ਨਹੀਂ ਹੁੰਦਾ ਕਿ ਪੀਰਾਂ ਦੇ ਚਾਦਰ ਚੜਾਇਆ ਹੀ ਹੈ, ਪਰ ਗੱਲ ਦਾ ਪਤਾ ਹੀ ਨਹੀਂ ਹੁੰਦਾ ਵੀ ਇੱਥੇ ਹੋਇਆ ਕੀ ਸੀ। ਉਹੀ ਚੀਜ਼ ਤਾਂ ਪਤਾ ਕਰਨੀ ਹੁੰਦੀ ਹੈ। ਕਹਿੰਦੇ ਤੂੰ ਸਾਨੂੰ ਸਿਖਾਏਂਗਾ ਕਿ ਮੁਸਲਮਾਨ ਧਰਮ ਕੀ ਹੈ, ਸਿੱਖ ਧਰਮ ਕੀ ਹੈ। ਸਤਿਕਾਰ ਤੇਰੇ ਨਾਲੋਂ ਸਾਡਾ ਅਸੀਂ ਵੱਧ ਕਰਦੇ ਹਾਂ, ਪਰ ਜੇ ਤੂੰ ਕਹੇਗਾ ਅਕੜ ਅਣਖ ਨਾਲ ਵੀ ਆਹ ਕੰਮ ਕਰੋ, ਇਹ ਨਹੀਂ ਕਰਨਾ, ਸਾਨੂੰ ਸਾਡਾ ਧਰਮ ਪਿਆਰਾ, ਸਿੱਖ ਧਰਮ ਪਿਆਰਾ, ਇਹਦੇ ਵਿੱਚ ਸਾਨੂੰ ਕੀ ਖੋਟ ਨਜ਼ਰ ਆਉਂਦੀ ਹੈ? ਉਹਨਾਂ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਖੋਟ ਨਜ਼ਰ ਨਹੀਂ ਆਈ। ਅੱਜ ਦੇ ਮਨੁੱਖ ਨੂੰ, ਪੜ੍ਹੇ ਲਿਖੇ ਨੂੰ, ਚੰਗਾ ਐਜੂਕੇਟਡ ਹੁੰਦਾ ਵੈ, ਬੀ ਏ ਐਮ ਏ ਕੀਤੀ, ਡਿਗਰੀਆਂ ਕੀਤੀਆਂ ਹੁੰਦੀਆਂ ਨੇ, ਸਿਆਣਪ ਹੁੰਦੀ ਹੈ, ਸਾਰੇ ਪਾਸੇ ਆਪਣੀ ਸਿਆਣਪ ਵਰਤਦਾ, ਚੌਧਰਾਂ ਕਰਦਾ, ਗਿਆਨ ਦਿੰਦਾ ਹੈ, ਪਰ ਇਸ ਗੱਲੋਂ ਅਣਜਾਣ ਹੋ ਜਾਂਦਾ ਹੈ, ਅਗਿਆਨੀ ਹੋ ਜਾਂਦਾ ਹੈ ਕਿ ਇਸ ਨੂੰ ਸਿੱਖ ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਵਿੱਚ ਖੋਟ ਨਜ਼ਰ ਆਉਂਦੀ ਹੈ, ਕਿ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਵਿੱਚ ਖੋਟ ਨਜ਼ਰ ਆਉਂਦੀ ਹੈ, ਗੁਰੂ ਨਾਨਕ ਸਾਹਿਬ ਦੇ ਵਿੱਚ ਇਹਨੂੰ ਖੋਟ ਨਜ਼ਰ ਆਉਂਦੀ ਹੈ। ਕਹਿੰਦੇ ਤੁਹਾਡੇ ਕੋਲ ਤਾਂ ਗੁਣ ਹੀ ਨਹੀਂ ਗੇ ਕਿ ਜਿਹੜਾ ਅਸੀਂ ਆਪਣੇ ਪੰਜ ਭੂਤਕ ਸਰੀਰ ਵਾਲਾ ਜਿਹੜਾ ਬਾਬਾ ਬਣਾਇਆ ਹੋਇਆ ਨਾ, ਜਿਹਨੂੰ ਅਸੀਂ ਬ੍ਰਹਮ ਗਿਆਨੀ ਸੰਤ ਬਣਾ ਦਿੱਤਾ, ਉਹ ਮਹਾਨ ਆ ਤੁਹਾਡੇ ਨਾਲ। ਇਹ ਉਹਨਾਂ ਵਾਸਤੇ ਜਿਹੜੇ ਤੁਰੇ ਫਿਰਦੇ, ਕੋਈ ਵੀ ਹੋਵੇ ਬਈ, ਸੱਚ ਕਹਿਣ ਤੋਂ ਕਦੇ ਨਾ ਝਿਜਕੋ। ਪ੍ਰਚਾਰਕ ਦਾ ਤਾਂ ਕੰਮ ਹੀ ਹੈ ਬਈ ਸੱਚ ਦੇ ਮਾਰਗ ਤੇ ਚੱਲਣਾ ਤੇ ਦੱਸਣਾ ਕਿ ਜੋ ਵੀ ਜਿੱਥੋਂ ਜਾਂਦਾ ਵੈ, ਜਿਹੜੇ ਸਾਧਾਂ ਦੇ ਤੁਰੇ ਫਿਰਦੇ ਹੈ, ਕੋਈ ਵੀ ਐਸਾ ਨਹੀਂ ਹੈ ਜਿਹਨੇ ਉੱਥੋਂ ਕੋਈ ਬ੍ਰਹਮ ਗਿਆਨ ਦੀ ਪਦਵੀ ਲਈ ਹੋਵੇ। ਕਿ ਜਿਵੇਂ ਬੇਨਤੀ ਕਰਦੇ ਨੇ ਕਿ ਇਸ ਤਾਂ ਆਪਣੀਆਂ ਮੰਗਾਂ ਲੈ ਕੇ ਜਾਂਦੇ ਹਾਂ ਕਿ ਜੇ ਤਾਂ ਮੰਗ ਪੂਰੀ ਕਰ ਦਿੱਤੀ ਬਾਬਾ ਜੀ ਇਹ ਬ੍ਰਹਮ ਗਿਆਨੀ ਹੈ, ਨਾ ਪੂਰੀ ਕੀਤੀ ਦੁਰ ਫਿੱਟੇ ਮੂੰਹ ਹੈ। ਇਹੀ ਹੁੰਦੇ ਆ ਲਫ਼ਜ਼ ਨਾ ਆਪਣੇ, ਕਹਿੰਦੇ ਹੈ ਹੀ ਨਹੀਂ ਬਾਬਾ ਖਾਲੀ, ਇਹਦੇ ਕੋਲ ਕੀ ਹੈ। ਕਿ ਜੇ ਸਾਡੀ ਮਨੋਕਾਮਨਾ ਪੂਰਨ ਨਹੀਂ ਹੋਈ, ਸਾਡਾ ਇਹਨੇ ਭਾਈ ਵੀਜ਼ਾ ਨਹੀਂ ਲਵਾਇਆ, ਸਾਡਾ ਇਹਦੇ ਭਾਈ ਇਹਨੇ ਆਹ ਕਾਰਜ ਨਹੀਂ ਕੀਤਾ, ਬੱਚੇ ਨਹੀਂ ਵਿਆਹੇ, ਇਹਦੇ ਕੋਲ ਕੀ ਕਰਨਾ ਹੋਣਾ। ਹੁਣ ਜਿਹੜੀ ਚੀਜ਼ ਉਹ ਤੋਂ ਲੈਣੀ ਹੈ ਸੱਚ ਵਾਲੀ, ਉਹਦੇ ਕੋਲ ਤਾਂ ਖੁਦ ਨਹੀਂ ਹੁੰਦੀ, ਉਹ ਹੁੰਦੀ ਹੈ ਬ੍ਰਹਮ ਗਿਆਨ, ਉਹ ਨਹੀਂ ਹੁੰਦਾ। ਫਿਰ ਵੀ ਅਸੀਂ ਤੁਰੇ ਫਿਰਦੇ ਹਾਂ, ਪੜ੍ਹੇ ਲਿਖੇ ਐਜੂਕੇਟਡ ਲੋਕ, ਕਿ ਵੱਡੀਆਂ ਵੱਡੀਆਂ ਪਦਵੀਆਂ, ਵੱਡੇ ਵੱਡੇ ਅਹੁਦੇ ਨੇ, ਵੱਡੀਆਂ ਵੱਡੀਆਂ ਜੋਬਾਂ ਲਈ ਬੈਠੇ, ਪਰ ਤੁਰੇ ਫਿਰਦੇ ਇਹਨਾਂ ਸਾਧਾਂ ਦੇ, ਪਖੰਡੀਆਂ ਦੇ। ਇਕੱਠ ਕਹਿਣਗੇ ਬਹੁਤ ਹੈ, ਬਹੁਤ ਹੁੰਦਾ ਇਕੱਠ ਬਈ, ਕਿ ਇਹਦਾ ਮਤਲਬ ਜਿੱਧਰ ਇਕੱਠ ਹੋਵੇ ਅਸੀਂ ਤੁਰ ਜਾਂਗੇ ਅੱਖਾਂ ਮੀਚ ਕੇ। ਸਾਧਾਂ ਦੇ ਕਿੰਨੇ ਇਕੱਠ ਹੋਏ, ਹੁਣ ਜਿਨ੍ਹਾਂ ਦੇ ਇੰਨੇ ਇਕੱਠ ਸੀ ਭਾਈ ਅੱਜ ਬੈਠੇ ਆ ਜੇਲ੍ਹਾਂ ਦੇ ਵਿੱਚ। ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋਏ। ਕਿ ਮਨੁੱਖ ਸੋਚਦਾ ਹੈ ਕਿ ਕੌਣ ਕਿਹਨੂੰ ਪਤਾ ਲੱਗਦਾ ਮੈਂ ਇੰਨੀ ਪਾਵਰ ਦਾ ਮਾਲਕ, ਪਰ ਉਹ ਜੋ ਵਾਹਿਗੁਰੂ ਹੈ ਨਾ, ਉਹਦੇ ਅੱਗੇ ਪਾਵਰ ਤੇਰੀ ਕਿਣਕਾ ਮਾਤਰ ਵੀ ਨਹੀਂ ਹੈ, ਉੱਥੇ ਤੂੰ ਫੇਲ ਹੈ। ਉਹਦੀ ਕਿਣਕਾ ਮਾਤਰ ਜੇ ਹਰਨ ਭਰਨ, ਅੱਖ ਦੇ ਫਰਨੇ ਜਿੰਨੀ ਵਾਲੀ ਜਿਹੜੀ ਤਾਕਤ ਹੈ ਨਾ ਉਹਦੀ, ਸਾਰੀ ਸ੍ਰਿਸ਼ਟੀ ਨੂੰ ਮਲੀਆ ਮੇਟ ਕਰ ਦਿੰਦੀ ਹੈ ਤੇ ਸਾਰੀ ਸ੍ਰਿਸ਼ਟੀ ਮਲੀਆ ਮੇਟ ਜਿਹੜੀ ਹੋਈ ਹੈ ਉਹਨੂੰ ਬਣਾ ਦਿੰਦਾ। ਇੰਨੀ ਪਾਵਰ ਦਾ ਮਾਲਕ ਹੈ ਵਾਹਿਗੁਰੂ, ਉਹਦੇ ਨਾਲ ਟਕਰਾਉਣਾ ਤੂੰ। ਹੁਣ ਮਨੁੱਖ ਹੈ, ਗੁਰੂ ਨਾਨਕ ਸਾਹਿਬ 'ਚ ਖੋਟ ਲੱਭਦਾ, ਗੁਰਬਾਣੀ ਨੂੰ ਖੋਟਾ ਕਹਿੰਦਾ। ਬਾਬਿਆਂ ਕੋਲ ਸਭ ਕੁਛ ਹੈ, ਨਾ ਗੁਰਬਾਣੀ ਕੋਲੇ ਨਾ ਗੁਰੂ ਨਾਨਕ ਕੋਲੇ ਹੈ, ਇੱਕੋ ਹੀ ਹੈ ਦੋਨੇ। ਪਰ ਉਸ ਬੱਚਿਆਂ ਨੂੰ, ਉਹਨਾਂ ਮਾਸੂਮਾਂ ਨੂੰ, ਸਾਹਿਬਜ਼ਾਦੇ, ਉਮਰ ਕਿੰਨੀ ਹੈ? ਪੰਜ ਸਾਲ, ਸੱਤ ਸਾਲ, ਛੋਟੀਆਂ ਉਮਰਾਂ ਨੇ ਧਰਮ ਪ੍ਰਤੀ ਪਿਆਰ ਕਿਉਂ? ਕਿਉਂਕਿ ਭਾਈ ਉਹਨਾਂ ਨੂੰ ਬਚਪਨ ਤੋਂ ਹੀ ਬੱਚਿਆਂ ਨੂੰ ਧਰਮ ਦਾ ਗਿਆਨ ਦਿੱਤਾ, ਧਰਮ ਦੀ ਗੱਲ ਕੀਤੀ ਹੈ, ਧਰਮ ਪ੍ਰਤੀ ਜਾਗਰੂਕ ਕੀਤਾ ਹੈ, ਉਹਨਾਂ ਨੂੰ ਸਤਿਨਾਮ ਵਾਹਿਗੁਰੂ ਦਾ ਜਾਪ ਕਰਵਾਇਆ ਤੇ ਸੱਤ ਨੇ ਜੁੜੇ ਆ ਭਾਈ। ਹੁਣ ਉਹਨਾਂ ਨੂੰ ਧਰਮ ਪਿਆਰਾ ਲੱਗਿਆ, ਕੋਈ ਪਦਾਰਥ ਦੁਨਿਆਵੀ ਰਾਜ ਭਾਗ ਆਪਣੀਆਂ ਪੁੱਤਰੀਆਂ ਦੇ ਡੋਲਿਆਂ ਤੱਕ ਦੇਣ ਨੂੰ, ਭਾਵ ਰਿਸ਼ਤੇ ਦੇਣ ਨੂੰ ਤਿਆਰ ਨਹੀਂ। ਕਹਿੰਦੇ ਤੂੰ ਬਣ ਜਾ ਮੁਸਲਮਾਨ ਬਣ। ਪਤਾ ਸੀ ਵੀ ਜੇ ਇਹਨੂੰ ਬਣਾ ਦਿੱਤਾ, ਬੱਚਿਆਂ ਨੂੰ ਮੁਸਲਮਾਨ ਬਣਾ ਦਿੱਤਾ ਤੇ ਪਿਓ ਦੇ ਨਾਂ ਤਾਂ ਕਲੰਕ ਹੀ ਲੱਗ ਜੇ ਨਾ ਵੀ ਇਹ ਕਾਹਦਾ ਗੁਰੂ ਹੈ, ਇਹ ਦੁਨੀਆ ਨੂੰ ਸਿੱਖ ਬਣਾਉਂਦਾ ਵੈ, ਸਿੰਘ ਬਣਾਉਂਦਾ, ਇਹਦੇ ਤਾਂ ਆਪਦੇ ਬੱਚੇ ਮੁਸਲਮਾਨ ਬਣ ਗਏ। ਇੱਦਾਂ ਹੀ ਹੁੰਦਾ ਨਾ ਕਿ ਪਰਿਵਾਰਾਂ ਵਿੱਚ ਵੀ ਇੱਦਾਂ ਹੀ ਹੁੰਦਾ ਆਪਣੇ ਨਾ, ਕਿ ਜੇ ਕੋਈ ਇੱਕ ਸੱਚ ਦੀ ਗੱਲ ਕਰਦਾ, ਧਰਮ ਦੀ ਗੱਲ ਕਰਦਾ, ਪਰ ਉਹ ਤੇ ਇਹ ਲੰਕ ਲੈਂਦਾ ਭਾਈ ਇਹਦਾ ਆਪਦਾ ਪਰਿਵਾਰ ਤਾਂ, ਭਾਵੇਂ ਬੱਚਿਆਂ ਦੀ ਗੱਲ ਕਰੀਏ ਤਾਂ ਵੀ ਕੇਸ ਕਟਾਏ ਹੋਏ ਨੇ ਜਾਂ ਨਸ਼ੇ ਪੱਤੇ ਕਰਦੇ ਆ, ਹੋਰ ਗੱਲਾਂ ਕਰਦੇ, ਹੁਣ ਇੱਦਾਂ ਕਲੰਕ ਲੱਗ ਜਾਂਦਾ ਹੁੰਦਾ। ਉਸੇ ਤਰ੍ਹਾਂ ਜੇ ਕਿਤੇ ਛੋਟੇ ਸਾਹਿਬਜ਼ਾਦੇ ਸ਼ਹਾਦਤ ਨਾ ਦਿੰਦੇ, ਉਲਟ ਹੋ ਜਾਂਦੇ, ਧਰਮ ਨੂੰ ਛੱਡ ਕੇ ਆਪਣੇ ਸਰੀਰ ਨਾਲ ਪਿਆਰ ਕਰਦੇ, ਨਾ ਕੋਈ ਇਤਿਹਾਸ ਰਹਿਣਾ ਸੀ, ਸ਼ਾਇਦ ਇਹ ਸਿੱਖ ਕੌਮ ਨਾ ਹੁੰਦੀ। ਕਿ ਹਰ ਇੱਕ ਇਤਿਹਾਸ ਦੇ ਪਿੱਛੇ ਸੱਚ ਜੁੜਿਆ ਹੁੰਦਾ ਹੈ। ਹੁਣ ਉਹਨਾਂ ਸ਼ਹਾਦਤ ਸੂਰਮਿਆਂ ਨੇ ਛੋਟੀ ਉਮਰ ਦੇ ਵਿੱਚ ਆਪਣੇ ਧਰਮ ਪ੍ਰਤੀ ਐਡਾ ਵੱਡਾ ਬਲੀਦਾਨ ਦਿੱਤਾ ਜੋ ਦੁਨੀਆ ਦੇ ਇਤਿਹਾਸ ਵਿੱਚ ਕਿਤੇ ਵੀ ਨਹੀਂ ਆਉਂਦਾ। ਕਿ ਇਸ ਤਰ੍ਹਾਂ ਬੱਚਿਆਂ ਨੂੰ ਭੁੱਖੇ ਪਿਆਸੇ ਰੱਖਿਆ ਹੋਵੇ, ਉਹ ਵੀ ਠੰਡ ਦੇ ਵਿੱਚ ਬਗੈਰ ਵਸਤਰਾਂ ਤੋਂ, ਪਰ ਸਹਾਰੇ ਨੇ ਉਸ ਵਾਹਿਗੁਰੂ ਨਿਰੰਕਾਰ ਦੀ ਯਾਦ ਵਿੱਚ ਐਸੇ ਡੁੱਬੇ ਹੋਏ। ਇੱਕੋ ਹੀ ਬੇਨਤੀ ਹੈ, ਹੇ ਪਾਤਸ਼ਾਹ, ਸਰੀਰ ਤਾਂ ਮਿੱਟੀ ਦੀ ਢੇਰੀ ਹੈ, ਇਹ ਤਾਂ ਖਤਮ ਹੋ ਜਾਣਾ, ਅੱਜ ਨਹੀਂ ਤਾਂ ਕੱਲ੍ਹ, ਅੱਜ ਨਹੀਂ ਮਰਾਂਗੇ, ਹੋਰ ਦਸ ਵੀਹ ਪੰਜਾਹ ਸੌ ਸਾਲਾਂ ਨੂੰ ਮਰ ਜਾਂਗੇ, ਕੱਲ੍ਹ ਤਾਂ ਗੱਲ ਇੱਥੋਂ ਖਤਮ ਹੋ ਕੇ ਜਾਣਾ ਨਾ। ਫਿਰ ਜੇ ਜਾਣਾ ਹੀ ਹੈ ਤੇ ਫਿਰ ਅਣਖ ਨਾਲ ਜਿਈਏ ਨਾ, ਵੀ ਧਰਮ ਦੀ ਖਾਤਰ ਜਿਈਏ, ਸੱਤ ਦੀ ਖਾਤਰ ਜਿਈਏ, ਸੱਚੇ ਮਾਰਗ ਚੱਲੀਏ, ਅਸੀਂ ਝੂਠ ਦਾ ਮਾਰਗ ਕਿਉਂ ਅਪਣਾਈਏ? ਇਹੀ ਉਹ ਅਸਥਾਨ ਫਤਿਹਗੜ੍ਹ ਸਾਹਿਬ ਦਾ ਸਾਨੂੰ ਗਿਆਨ ਦਿੰਦਾ ਕਿ ਧਰਮ ਨਾਲੋਂ ਵੱਡਾ ਕੁਛ ਵੀ ਨਹੀਂ ਹੈ, ਧਰਮ ਨਾ ਛੱਡੀ, ਮੇਰਾ ਭਾਵੇਂ ਸੀਸ ਚਲੇ ਜਾਵੇ, ਜਾਨ ਜਾਵੇ, ਤਸੀਹੇ ਜਾਵੇ, ਇਹ ਤਾਂ ਵੈਸੇ ਵੀ ਚਲੇ ਜਾਣੇ ਹੁੰਦੇ ਹਰ ਇੱਕ ਦੇ, ਪਰ ਜਾਵੇ ਤਾਂ ਧਰਮ ਦੀ ਖਾਤਰ ਜਾਵੇ ਨਾ, ਕਿ ਮੈਂ ਤਾਂ ਨਹੀਂ ਧਰਮ ਛੱਡਦਾ। ਹੁਣ ਕਹਿਣਾ ਕਿ ਉੱਥੇ ਜਾ ਕੇ ਤੇ ਫਤਿਹਗੜ੍ਹ ਸਾਹਿਬ ਰੁਮਾਲੇ ਚੜ੍ਹਾ ਦੋ, ਦੇਗਾਂ ਕਰਾਈ ਜਾਓ, ਹੈਂ ਮੱਸਿਆ ਪੁੰਨਿਆ ਚਲੇ ਗਏ, ਸਭਾ ਤੇ ਚਲੇ ਗਏ, ਕੁਛ ਵੀ ਨਹੀਂ ਮਿਲਣਾ।
ਤੇ ਜਿਨ੍ਹਾਂ ਨੇ ਲੈਣਾ ਉਹਨਾਂ ਨੇ ਘਰ ਬੈਠਿਆਂ ਹੀ ਪਾ ਲੈਣਾ ਹੁੰਦਾ। ਉਹ ਤਾਂ ਜਿਨ੍ਹਾਂ ਨੇ ਹੁਣ ਸੁਣਨਾ ਵਾ, ਜਿਨ੍ਹਾਂ ਨੇ ਸੁਣਿਆ ਹੋਇਆ ਜਾਂ ਪੜ੍ਹਿਆ ਹੋਇਆ, ਉਹ ਤਾਂ ਭਾਈ ਮਾਰਗ ਤੇ ਚੱਲਣਗੇ, ਧਰਮ ਨੂੰ ਛੱਡ ਕੇ ਕਿਤੇ ਨਹੀਂ ਜਾਂਦੇ। ਉਹਨਾਂ ਨੂੰ ਕੋਈ ਲੋੜ ਨਹੀਂ ਹੈ ਕਿ ਘਰ ਪਰਿਵਾਰ ਵਸੇ ਨਾ ਵਸੇ, ਬੱਚੇ ਹੋਣ ਨਾ ਹੋਣ, ਵਿਆਹੇ ਜਾਣ ਨਾ ਜਾਣ, ਘਰੇ ਰੋਟੀ ਆਵੇ ਨਾ ਆਵੇ, ਉਹਨਾਂ ਨੂੰ ਕੋਈ ਚਿੰਤਾ ਨਹੀਂ ਹੈ। ਕਹਿੰਦੇ ਫੇਰ ਕੀ, ਜੇ ਖਾ ਕੇ ਵੀ ਤਾਂ ਮਰਾਂਗੇ ਇੱਕ ਦਿਨ। ਹੁਣ ਜਿਹਦੇ ਕੋਲ ਅੱਜ ਸਾਰੇ ਸੁੱਖ ਹੋਣਗੇ, ਘਰ ਬਾਰ ਹੈ, ਗੱਡੀਆਂ ਮੋਟਿਆਂ, ਅਨਾਜ, ਛੱਤੀ ਪ੍ਰਕਾਰ ਦੇ ਭੋਜਨ ਖਾਂਦਾ, ਕੀ ਉਹ ਜਾਏਗਾ ਨਹੀਂ ਸੰਸਾਰ ਵਿੱਚੋਂ? ਉਹ ਵੀ ਜਾਏਗਾ। ਕੀ ਉਹਦੇ ਕੋਲ ਦੁੱਖ ਨਹੀਂ ਹੈ? ਉਹਦੇ ਕੋਲ ਸਾਡੇ ਨਾਲੋਂ ਵੱਧ ਦੁੱਖ ਨੇ। ਹਲੇ ਭੁੱਖਾ ਬੰਦਾ, ਗਰੀਬ ਬੰਦਾ, ਇਹਦੇ ਕੋਲ ਬਿਮਾਰੀਆਂ ਘੱਟ ਹੁੰਦੀ ਹੈ। ਤੇ ਜਿਹੜਾ ਅਮੀਰ ਹੁੰਦਾ ਨਾ, ਉਹਨੇ ਸਾਰਾ ਦਿਨ ਕੁਛ ਨਾ ਕੁਛ ਕਚਰ ਕਚਰ ਖਾਈ ਜਾਣਾ ਹੁੰਦਾ ਵਾ। ਪਰ ਉਦੋਂ ਹੀ ਪਤਾ ਲੱਗਦਾ, ਡਾਕਟਰ ਕਹਿੰਦੇ ਬੰਦ ਕਰ ਦੇ ਵੀ ਬੁੜਕ ਜਾਏਗਾ, ਡਾਇਬਟੀਜ਼ ਹੋ ਗਈ ਤੈਨੂੰ ਹੁਣ। ਫਿਰ ਸਮਝ ਆਉਂਦੀ ਹੈ, ਮੱਤ ਆਉਂਦੀ ਹੈ ਕਿ ਹੁਣ ਛੱਡ ਹੀ ਦਈਏ ਭਾਈ, ਕਿ ਉਹਦੇ ਕੋਲ ਤਾਂ ਐਸਾ ਸਭ ਕੁਝ ਹੋਣ ਦੇ ਬਾਵਜੂਦ ਵੀ ਕੁਝ ਖਾ ਨਹੀਂ ਸਕਦਾ। ਤੇ ਅਮੀਰੀ ਦਾ ਕੀ ਫਾਇਦਾ ਹੋ ਗਿਆ ਭਾਈ, ਵੀ ਤੂੰ ਖਾ ਪੀ ਨਹੀਂ ਸਕਦਾ, ਸਾਰਾ ਰਾਸ਼ਨ ਘਰੇ ਪਿਆ ਵਾ। ਕਈ ਤਾਂ ਐਸੇ ਅਮੀਰ ਨੇ ਭਾਈ ਕੇਵਲ ਤੋਂ ਕੇਵਲ ਹਰਾ ਸਲਾਦ ਖਾ ਕੇ ਹੀ ਆਪਣਾ ਗੁਜ਼ਾਰਾ ਕਰਦੇ ਆ, ਕਿ ਡਾਕਟਰ ਨੇ ਮਨਾਹੀਆਂ ਜੋ ਕੀਤੀਆਂ ਹੋਈਆਂ ਨੇ, ਇਹ ਨਹੀਂ ਖਾਣਾ, ਉਹ ਨਹੀਂ ਖਾਣਾ, ਆਹ ਨਹੀਂ ਪੀਣਾ, ਬਿਮਾਰੀਆਂ ਹੀ ਨਹੀਂ ਨੇ। ਉਹਦੇ ਕੋਲ ਹੁੰਦੇ ਸੁੰਦੇ ਨਹੀਂ ਖਾ ਸਕਦਾ, ਤੇ ਗਰੀਬ ਕੋਲ ਹੈ ਨਹੀਂ। ਉਹਨੇ ਭਾਈ ਜੋ ਰੁੱਖਾ ਮਿੱਸਾ ਮਿਲਣਾ, ਥੋੜ੍ਹਾ ਬਹੁਤ ਜੋ ਵੀ ਮਿਲਣਾ, ਉਹਨੇ ਉਹੀ ਖਾ ਕੇ ਮਿਹਨਤ ਕਰਨੀ, ਤੇ ਸੁਖੀ ਤਾਂ ਫਿਰ ਉਹ ਹੋ ਗਿਆ ਨਾ। ਤੇ ਉਹਦੀ ਜਦੋਂ ਮੌਤ ਆਉਣੀ ਹੈ, ਤੇ ਮੌਤ ਉਸ ਦੀ ਵੀ ਆਉਣੀ ਹੈ ਜੋ ਅਮੀਰ ਹੈ। ਦੋਨਾਂ ਨੇ ਆਉਣਾ, ਦੋਨਾਂ ਨੇ ਸਰੀਰ ਨੂੰ ਛੱਡਣਾ, ਦੋਨਾਂ ਨੇ ਮਿੱਟੀ 'ਚ ਮਿੱਟੀ ਹੋਣਾ। ਤੇ ਜੇ ਮਿੱਟੀ 'ਚ ਮਿੱਟੀ ਹੀ ਹੋਣਾ ਭਾਈ, ਫਿਰ ਇਸ ਮਿੱਟੀ ਦੀ ਖਾਤਰ ਕਿਉਂ ਆਪਣਾ ਧਰਮ ਗਵਾਈਏ? ਕਿ ਕਿਉਂ ਅਸੀਂ ਆਪਣੇ ਜਿਸ ਧਰਮ ਨੇ ਸਾਡਾ ਸਾਥ ਦੇਣਾ ਹੈ, ਲੋਕ ਤੋਂ ਪਰਲੋਕ ਤੱਕ ਸਾਡਾ ਸਹਾਈ ਹੋਵੇਗਾ ਧਰਮ, ਤੇ ਉਹਨੂੰ ਕਿਉਂ ਛੱਡੀਏ ਬਈ? ਕਿ ਜੇ ਭਾਈ ਜਿਨ੍ਹਾਂ ਦੀ ਖਾਤਰ ਮੈਂ ਮਾੜੇ ਕਰਮ ਕਰਦਾ, ਪਾਪ ਕਰਦਾ, ਚੋਰੀਆਂ ਠੱਗੀਆਂ ਕਰਦਾ ਵਾਂ, ਇਹਨਾਂ ਤਾਂ ਮੇਰਾ ਕਿਸੇ ਨੇ ਸਾਥ ਨਹੀਂ ਦੇਣਾ, ਫਿਰ ਲੱਗਿਆ ਕਿਉਂ ਹੈ? ਜਦੋਂ ਤੈਨੂੰ ਨਹੀਂ ਪਤਾ, ਗੁਰੂ ਪਾਤਸ਼ਾਹ ਨੇ ਕਹਿ ਦਿੱਤਾ ਜਗ ਰਚਨਾ ਸਭ ਝੂਠ ਹੈ, ਰਚਨਾ ਝੂਠੀ ਹੈ, ਤੂੰ ਝੂਠ ਨੂੰ ਸਜਾਉਣ ਲੱਗਿਆ ਹੋਇਆ। ਸੁਪਨਿਆਂ ਦੇ ਵਿੱਚ ਜੋ ਤੈਨੂੰ ਦਿਖਦਾ ਹੈ, ਤੂੰ ਉਹਨੂੰ ਸਜਾਉਣ ਲੱਗਿਆ ਹੋਇਆ, ਉਹਨੂੰ ਦੇਖ ਕੇ ਖੁਸ਼ ਹੋ ਰਹੇ ਹੈ। ਜੇ ਸੁਪਨੇ ਤੂੰ ਰਾਜਾ ਬਣ ਗਿਆ, ਉਹਦੀ ਖੁਸ਼ੀ 'ਚ ਜਾਗਦਾ ਹੋਇਆ ਵੀ ਲੈ ਰਿਹਾ ਕਿ ਮੈਂ ਤਾਂ ਰਾਜਾ ਬਣ ਗਿਆ ਸੁਪਨੇ ਦੇ ਵਿੱਚ। ਉਸੇ ਤਰ੍ਹਾਂ ਭਰਾ, ਇਹ ਮਿੱਤਰ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਕਹਿੰਦੇ ਹੇ ਮੇਰੇ ਮਿੱਤਰ ਪਿਆਰੇ, ਧਰਮ ਨਾ ਛੱਡੀ। ਉਹਦਾ ਕਹਿੰਦੇ ਤੂੰ ਬਚਨ ਸੁਣ, ਅਕਾਲ ਪੁਰਖ ਦੀ ਬਾਣੀ ਹੈ, ਮੈਂ ਤਾਂ ਤੈਨੂੰ ਮੈਨੂੰ ਹਿੱਸੇ ਚਾਹੀ ਇੰਨੀ ਕਿ ਮੈਂ ਸੁਣਾ ਦਿੱਤੀ ਤੈਨੂੰ। ਗੁਰੂ ਨਾਨਕ ਸਾਹਿਬ ਦੇ ਜੋ ਹਿੱਸੇ ਆਈ ਉਹਨਾਂ ਨੇ ਸੁਣਾ ਦਿੱਤੀ। ਇੱਦਾਂ ਸਭ ਪਾਤਸ਼ਾਹ ਨੇ ਆਪਣੇ ਆਪਣੇ ਜੋ ਜੋ ਜਿਸ ਨੂੰ ਹੁਕਮ ਆਏ ਉਹਨਾਂ ਨੇ ਆਪਣੇ ਆਪਣੇ ਤੇ ਉਹਨਾਂ ਦੇ ਨਾਂ ਦੀ ਮੋਹਰ ਲੱਗ ਗਈ ਵੀ ਇਹ ਬਚਨ ਅਕਾਲ ਪੁਰਖ ਨੇ ਇਹਨਾਂ ਨੂੰ ਪਹੁੰਚਾਏ ਨੇ। ਹੈਗਾ ਸਾਰਾ ਕੁਛ, ਇਹ ਬਾਣੀ ਅਕਾਲ ਪੁਰਖ ਦੀ ਹੈ। ਅਕਾਲ ਪੁਰਖ ਦੇ ਘਰ ਜਾਣਾ ਹੁੰਦਾ ਹੈ, ਪਰ ਉਹਦੀ ਬਾਣੀ ਨੂੰ ਛੱਡ ਕੇ ਅਸੀਂ ਤੁਰੇ ਫਿਰਦੇ, ਭਟਕਦੇ ਫਿਰਦੇ। ਹੈਰਾਨੀ ਹੁੰਦੀ ਇਹਨਾਂ ਲੋਕਾਂ ਵੱਲ ਦੇਖ ਕੇ। ਤੇ ਜਦੋਂ ਸਮਝਾਈਦਾ ਬੜੇ ਗੱਲਾਂ ਕਹਿੰਦੇ ਆ, ਭਾਈ ਤੁਸੀਂ ਤਾਂ, ਭਾਈ ਸਾਹਿਬ ਤੁਸੀਂ ਤਾਂ ਬੜੀ ਇਹਨਾਂ ਨੂੰ ਵੀ ਨਿੰਦਦੇ ਰਹਿੰਦੇ ਹੋ। ਠੀਕ ਹੈ ਭਾਈ, ਉਹਨਾਂ ਨੂੰ ਜਾ ਕੇ ਕਹੋ ਜਾਂ ਤਾਂ ਜੇ ਸਾਡੇ 'ਚ ਗਲਤੀ ਹੈ ਸੁਧਾਰ ਦੇਣ, ਕਰੋ ਅਰਦਾਸ ਬੇਨਤੀ। ਤੇ ਜੇ ਅਸੀਂ ਝੂਠੇ ਆ, ਨਹੀਂ ਸੁਧਰ ਸਕਦੇ, ਤਾਂ ਫਿਰ ਵਿਗਾੜਦੇ ਭਾਈ, ਕਿ ਫਿਰ ਵਿਗਾੜਦੇ ਭਾਈ, ਫਿਰ ਗਾਲਾਂ ਹੀ ਬੰਦ ਕਰ ਦੇ, ਅਜੀਬ ਹੀ ਕੱਟੀ ਜਾਵੇ ਭਾਈ। ਇਹ ਨਹੀਂ ਸ਼ਕਤੀ ਤੇਰੇ ਬਾਬੇ 'ਚ ਇੰਨੀ ਕਿ ਜਦੋਂ ਗੱਲ ਕਰੀਦੀ ਹੈ ਕਿ ਐਡੇ ਵੱਡੇ ਕੌਮ ਦੇ ਮਹਾਨ ਸ਼ਹੀਦ, ਹੁਣ ਉਹ ਤਾਂ ਭਾਈ ਤਾਂ ਤਾਂ ਕੁਛ ਕਰਨਗੇ ਨਾ ਤੁਹਾਡਾ, ਜੇ ਉਹ ਦੁਨੀਆ ਦੇ ਵਿੱਚ ਆਉਣਗੇ, ਉਹ ਤਾਂ ਜਲ ਕਾ ਜਲ ਹੁਆ ਰਾਮ, ਕਿ ਐਡੀ ਵੱਡੀ ਕੁਰਬਾਨੀ ਕਰਨ ਵਾਲਾ ਉਹ ਤਾਂ ਖੁਦ ਪਰਮਾਤਮਾ ਦੇ ਵਿੱਚ ਸਮਾ ਗਿਆ। ਤੇ ਜਿਹੜਾ ਪਰਮਾਤਮਾ ਦੀ ਗੋਦ ਵਿੱਚ ਬੈਠਾ ਹੋਵੇ ਆਨੰਦਮਈ, ਆਪਣੇ ਆਨੰਦ ਨੂੰ ਛੱਡ ਕੇ ਤੇਰੇ ਦੁੱਖ ਸੁਣਦਾ ਫਿਰੂਗਾ। ਕਿ ਕਹਿੰਦੇ ਤੁਸੀਂ ਕਹਿੰਦੇ ਹੋ ਕਿ ਬਾਬਾ ਦੀਪ ਸਿੰਘ ਦੀ ਜੋਤਾਂ ਨਹੀਂ ਲਾਉਣੀ ਆ, ਇਹ ਨਹੀਂ ਕਰਨਾ। ਤੇ ਭਾਈ ਜਦੋਂ ਜਿਹਨੂੰ ਕਹਿੰਦੇ ਉਹਨੂੰ ਕੋਈ ਇਤਰਾਜ਼ ਨਹੀਂ ਹੈ ਕਿ ਤੁਸੀਂ ਭਾਈ ਕੌਣ ਹੁੰਦੇ ਕਹਿਣ ਵਾਲੇ। ਉੱਧਰ ਹੀ ਅਰਦਾਸ ਕਰਕੇ ਕਹੋ ਨਾ ਕਿ ਬਾਬਾ ਜੀ ਇਹ ਤੁਹਾਡੇ ਬਾਰੇ ਇੱਦਾਂ ਬੋਲਿਆ ਵਾ। ਉਹ ਭਾਈ ਉਹਨਾਂ ਤੋਂ ਜੇ ਕੋਈ ਸਿੱਖਣਾ ਹੈ ਤੇ ਕੇਵਲ ਤੋਂ ਕੇਵਲ ਇਹ ਸਿੱਖੋ ਕਿ ਧਰਮ ਕਮਾਈ ਦਾ ਕੀ। ਬਾਬਾ ਦੀਪ ਸਿੰਘ ਜੀ ਤਾਂ ਇਹ ਕਹਿੰਦੇ ਆ ਕਿ ਮੈਂ ਆਪਣਾ ਸੀਸ ਦੇ ਕੇ ਵੀ ਜੇ ਗੁਰੂ ਦੀ ਰੱਤੀ ਭਰ ਉਹਨਾਂ ਦੀ ਨਜ਼ਰ ਲੈ ਲਵਾਂ ਨਾ, ਤੇ ਆਪਣੇ ਆਪ ਨੂੰ ਸੁਭਾਗਾ ਸਮਝਦਾ। ਉਹ ਜਿਸ ਗੁਰੂ ਨੂੰ ਆਪਣਾ ਸੀਸ ਅਰਪ ਕਰਦੇ ਹੈ, ਜਿਸ ਸਥਾਨ ਨੂੰ, ਅਸੀਂ ਉਸ ਸਥਾਨ ਨੂੰ ਛੱਡ ਕੇ ਸਿਰਫ ਦੁਨਿਆਵੀ ਲੋਕਾਂ ਦੇ ਮਗਰ ਲੱਗ ਕੇ ਤੁਰੇ ਫਿਰਦੇ ਆ ਕਿ ਸਾਡੇ ਆ ਜਾ, ਸਾਡੇ ਆ ਜਾ, ਬਸ ਭੀੜ ਵੱਲ ਤੁਰ ਪੈਣਾ। ਭੀੜ ਵੱਲ ਭੇਡ ਤੁਰਦੀ ਹੈ ਤੇ ਜਿਹੜਾ ਸ਼ੇਰ ਹੁੰਦਾ ਇਕੱਲਾ ਆਪਣਾ ਮਾਰਗ ਅਪਣਾਉਂਦਾ ਹੈ, ਉਹ ਨਹੀਂ ਭੀੜ ਮਗਰ ਜਾਂਦਾ। ਤੇ ਅਸੀਂ ਸਿੰਘ ਹਾਂ, ਸਿੰਘ ਦਾ ਭਾਵ ਹੈ ਸ਼ੇਰ, ਤੇ ਅਸੀਂ ਵੀ ਆਪਣਾ ਮਾਰਗ ਗੁਰੂ ਗ੍ਰੰਥ ਸਾਹਿਬ ਮੁਤਾਬਕ ਇਸ ਨੂੰ ਆਪਣੇ ਅੰਦਰ ਵਸਾਉਣਾ ਗੁਰਬਾਣੀ ਨੂੰ, ਤੇ ਇਹਦੇ ਮੁਤਾਬਕ ਹੀ ਚੱਲਣਾ।
ਹੁਣ ਜੇ ਸਰਹੰਦ ਜਾਣ ਦਾ ਕੀ ਫਾਇਦਾ ਹੋ ਗਿਆ ਜੇ ਭਾਈ, ਸਾਨੂੰ ਇਹੀ ਸਮਝ ਨਾ ਆਈ ਕਿ ਛੋਟੀ ਉਮਰ ਦੇ ਵਿੱਚ ਇੰਨਾ ਜਨੂੰਨ ਧਰਮ ਪ੍ਰਤੀ, ਸੁੱਖ ਵਾਲੀਆਂ ਗੱਲਾਂ ਸਾਰੀਆਂ ਦੱਸੀਆਂ, ਰਾਜ ਭਾਗ ਦੱਸੇ, ਕਹਿੰਦੇ ਇਹ ਤਾਂ ਪਰਵਾਹ ਹੀ ਨਹੀਂ ਹੈ ਕਿ ਸਾਡੇ ਬੱਚੇ ਤਾਂ ਇੱਕ ਛੋਟੀ ਜਿਹੀ ਚਾਕਲੇਟ ਟੌਫੀ ਦੇ ਨਾਲ ਮੰਨ ਜਾਂਦੇ ਆ ਨਾ, ਤਾਂ ਹੀ ਤਾਂ ਲੋਕ ਚੱਕ ਕੇ ਲੈ ਜਾਂਦੇ ਆ ਤੇ ਉਤਰੇ ਫਿਰਦੇ, ਬੜੀਆਂ ਚੋਰੀਆਂ ਹੁੰਦੀਆਂ ਸੀ। ਚਲੋ ਇਹ ਤਾਂ ਹੁਣ ਮੌਜੂਦਾ ਸਰਕਾਰ ਆ ਭਾਈ, ਉਹਨਾਂ ਨੇ ਬੰਦ ਹੀ ਕਰ ਦਿੱਤਾ। ਕਿਤੇ ਕਿਤੇ ਵੀ ਭਿਖਾਰੀ ਦਿੰਦਾ, ਇਸ ਗੱਲ ਨੂੰ ਸਭ ਨੇ ਖਿਆਲ ਰੱਖਣਾ। ਤੁਹਾਨੂੰ ਵੀ ਕਿਤੇ ਨਜ਼ਰ ਆਉਂਦਾ ਭਾਈ, ਦਸ ਸੌ ਅਠਾਨਵੇਂ ਤੇ ਕਾਲ ਕਰੋ ਕਿ ਇਸ ਜਗ੍ਹਾ ਦੇ ਉੱਤੇ ਭਿਖਾਰੀ ਭੀਖ ਮੰਗਦੇ ਆ, ਜਦ ਹੀ ਗੱਡੀ ਆਉਂਦੀ ਚੱਕ ਕੇ ਲੈ ਜਾਂਦੇ ਆ ਭਾਈ ਉਹ। ਕਿ ਪੰਜਾਬ ਦੇ ਵਿੱਚ ਕਿਸੇ ਨੂੰ ਨਾ ਤੁਸੀਂ ਭੀਖ ਦੇਣੀ ਹੈ, ਨਾ ਕੋਈ ਮੰਗਣ ਜਾਵੇ ਭਾਈ। ਪਹਿਲਾਂ ਹਰਿਮੰਦਰ ਸਾਹਿਬ ਕਿਤੇ ਬਾਹਰ ਜਾਣਾ, ਗੁਰਦੁਆਰੇ ਸਾਹਿਬ ਜਾਣਾ, ਦੁਨੀਆ ਚੁੱਕੀ ਫਿਰਦੀ ਹੈ, ਪਤਾ ਨਹੀਂ ਕਿਹਦੇ ਜਵਾਕ ਹੁੰਦੇ ਆ, ਚੱਕ ਕੇ ਮੰਗਦੇ ਫਿਰਦੇ ਆ। ਉਸ ਪਾਵਨ ਪਵਿੱਤਰ ਨਗਰੀ ਦੇ ਵਿੱਚ ਜਿੱਥੇ ਅਰਦਾਸਾਂ ਕਰਕੇ ਹਰ ਦਿਨ ਲੱਖਾਂ ਲੋਕਾਂ ਦੇ ਭਾਗ ਜਾਗਦੇ ਆ। ਐਸਾ ਬਹੁਤ ਕੁਝ ਸੀ ਹੈ। ਤੇ ਇੱਦਾਂ ਹੀ ਨਾ ਉਹ ਕੀ ਕਰਦੇ ਸੀ, ਹੁਣ ਜਦੋਂ ਉਹਨੇ ਡੀ ਐਨ ਏ ਟੈਸਟ ਕੀਤੇ, ਕੋਈ ਬੱਚਾ ਕਿੱਥੇ ਦਾ, ਕੋਈ ਕਿੱਥੇ ਦਾ, ਕੋਈ ਕਿੱਥੇ ਦਾ, ਇੱਦਾਂ ਹੀ ਛੋਟਾ ਜਿਹਾ ਲਾਲਚ ਦੇਣਾ ਬੱਚੇ ਨੂੰ, ਬੱਚਾ ਬੱਚਾ ਹੀ ਹੁੰਦਾ, ਲਾਲਚ ਵਾਂਗ ਤੁਰ ਪੈਂਦਾ, ਲਾਲਚ ਲੱਗ ਕੇ ਆਪਣਾ ਜੀਵਨ ਖਰਾਬ ਕਰ ਲੈਂਦਾ। ਉਹ ਕੀ ਲਿਜਾ ਕੇ ਕੋਈ ਹੱਥ ਵੱਢਦਾ, ਕੋਈ ਪੈਰ, ਉਹਦੀ ਦਿਸ਼ਾ ਇੱਦਾਂ ਦੀ ਬਣਾ ਦਿੰਦੇ ਆ ਕਿ ਲੋਕ ਤਰਸ ਖਾ ਕੇ ਪੈਸਾ ਦੇਣ। ਤੇ ਸਵੇਰੇ ਉਹਨਾਂ ਨੂੰ ਗੱਡੀ ਛੱਡ ਜਾਣੀ ਤੇ ਸ਼ਾਮ ਨੂੰ ਲੈ ਜਾਂਦੀ ਹੈ ਆ ਕੇ। ਇੱਦਾਂ ਦਾ ਹੁੰਦਾ ਸੀ ਉਹਨਾਂ ਦਾ ਮਾਹੌਲ ਭਾਈ। ਤੁਹਾਨੂੰ ਕੀ ਲੱਗਦਾ ਕਿ ਸੜਕਾਂ ਤੁਰੇ ਫਿਰਦੇ ਗਰੀਬ ਇਹ ਭਾਈ ਐਵੇਂ ਹੀ ਹੈ? ਉਹਨਾਂ ਤਾਂ ਜ਼ਖਮ ਵੀ ਕਈਆਂ ਦੇ ਤਰ੍ਹਾਂ ਹੁੰਦੇ ਬਣਾਏ ਹੁੰਦੇ ਨਕਲੀ, ਕਿ ਤੁਸੀਂ ਤਰਸ ਖਾ ਕੇ ਦੇ ਦੇ ਭਾਈ ਇਹਨੂੰ, ਪਰ ਅਸਲ 'ਚ ਉਹ ਗਲਤ ਹੈ। ਜੇ ਕੁਝ ਉਪਚਾਰ ਕਰਨਾ, ਕੋਈ ਤੁਹਾਨੂੰ ਦੁਖਿਆਰੀ ਲੱਗਦਾ ਕਿ ਚੱਲ ਭਾਈ ਭੁੱਖਾ ਆ, ਰੋਟੀ ਖਾ ਜਾ, ਬਹਿ ਜਾ, ਜੇ ਤੇਰੇ ਕੋਈ ਸੱਟ ਪੇਟ ਲੱਗੇ ਚੱਲ ਤੈਨੂੰ ਮੈਂ ਹੌਸਪੀਟਲ ਜਾਂਦਾ। ਇਹ ਹੁੰਦੀਆਂ ਗੁਰੂ ਨਾਨਕ ਵਾਲੀਆਂ ਸੇਵਾਵਾਂ। ਪਤਾ ਨਹੀਂ ਆਪਣੇ ਆਪ ਨੂੰ ਅਸੀਂ ਵੱਡਾ ਸਮਝਣ ਦੀ ਖਾਤਰ ਕਿ ਜੇ ਕਿਸੇ ਨੇ